ਰਜੀਮ ਬismillahirrahmanirrahim तमाम गुरु अर्जुन देव जी महाराज ਦੇ ਸਿੰਘਾਂ ਨੂੰ ਸਾਈ ਮੀਆਂ ਮੀਰ ਰahmatullah taala ਲਈ ਕੁਲ ਦੇ وارث ਦਾ ਸलाम कबूल होवे सत श्री अकाल दोस्तों ਮੈਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹਿਰ ਵਿੱਚੋਂ ਸਾਈ ਮੀਆਂ ਮੀਰ ਬਾਲਾ ਪੀਰ ਰahmatullah taala ਲਦੀ ਨਗਰੀ ਦੇ ਵਿੱਚੋਂ तमाम ਸੰਗਤਾਂ ਦੇ ਦਰਸ਼ਨ ਪਾਵਨ ਵਾਸਤੇ ਹਾਜ਼ਰ ਹੋਇਆ ਮੈਂ ਖੁਸ਼ ਹਾਂ ਕਿ ਜਦ ਸਿੱਖ ਪਰਿਵਾਰ ਦੇ ਵਿੱਚ ਪਹਿਲੀ ਬੜੀ ਇਬਾਦਤਗਾਹ ਬਣਾਈ ਗਈ ਤੇ ਤਦ ਵੀ ਇਹ ਸ਼ਰਫ ਉਸ ਇਸੇ ਖਾਨਵਾਦੇ ਨੂੰ ਮਿਲਿਆ ਜਿਸ ਦਾ ਮੈਂ ਇੱਕ ਫਰਦ ਹਾਂ ਤਦ ਹਰਿਮੰਦਰ ਸਾਹਿਬ ਜੀ ਦੀ ਨੀਂਹ ਪੱਥਰ ਦਾ ਵਿਲਾ ਆਇਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਖਾਸ ਪਾਲ ਕੀ ਆਪਣੇ ਕੋਤਰ ਸੋ ਚੇਲਿਆਂ ਨੂੰ ਦੇ ਕੇ ਤੇ ਲਾਹੌਰ ਭੇਜਿਆ ਕਿ ਜਾਓ ਸਾਈ ਮੀਆਂ ਮੀਰ ਨੂੰ ਲੈ ਕੇ ਆਓ ਕਿਉਂ ਜੇ ਗੁਰੂ ਜੀ ਰਾਮਦਾਸ ਜੀ ਨੇ ਜਦੋਂ ਹਰਮੰਦਰ ਸਾਹਿਬ ਲਈ ਜ਼ਮੀਨ ਤਕਰੀਬਨ ਲਗਭਗ 12 ਮੁਰੱਬੇ ਖਰੀਦ ਕੀਤੀ ਉੱਥੇ ਸਨੋਬਰ ਬਣਾਇਆ ਉਸ ਦੇ ਵਿਚਕਾਰ हरिमंदर साहब वास्ते जगह खाली छड़ ते फरमाया कि अपने वक्त का बेहतरीन इंसान इसका नींह पत्थर रखेगा तारीख शाह नींह पत्थर साइमिया मीर जी ने रखा गुरु जी ने अपनी जाती सुवारी वाली पालकी भेजी लाहौर तो तकरीबन 80 ਕਿਲੋਮੀਟਰ ਹਰਮੰਦਰ ਸਾਹਿਬ ਹੈ ਸਾਈਂ ਮੀਆਂ ਮੀਰ ਜੀ ਉਥਾਂ ਪੁੱਜੇ ਉੱਥੇ ਤਕਰੀਬਨ 14 ਦਿਨ ਗੁਰੂ ਜੀ ਦੇ ਮਹਿਮਾਨ ਰਹੇ ਨੀ ਪੱਥਰ ਦਾ ਇੱਕ ਵਾਕਿਆ ਜਿਹੜਾ ਸਾਡੇ ਖਾਨਵਾਦੇ ਦੀ ਤਾਰੀਖ ਦੇ ਵਿੱਚ ਹੈ ਮੈਂ ਆਪ ਜੀ ਦੀ ਸਮਾਤਾ ਦੀ ਨਜ਼ਰ ਕਰ ਰਿਹਾ ਕਿ ਸਾਈਂ ਮੀਆਂ ਮੀਰ ਜੀ ਨੇ ਪੱਥਰ ਚੁੱਕ ਕੇ ਉਸ ਮੌਦਾ ਮਕਾਮ ਦੇ ਉੱਤੇ ਰੱਖ ਦਿੱਤਾ ਮੂਮਾਰ ਨੇ ਪੁੱਟ ਕੇ ਤੇ ਉਹਨੂੰ ਗੁਣੀਆਂ 'ਚ ਕਰ ਦਿੱਤਾ ਕਿ ਪੱਥਰ ਗੁਣੀਆਂ ਤੋਂ ਬਾਹਰ ਸੀ ਗੁਰੂ ਜੀ ਨੇ ਬਹੁਤ ਉਸਨੂੰ ਢਾਂਟਿਆ ਕੇ ਪਲਿਆ ਤੂੰ ਇਹ ਕੀ ਕੀਤਾ ਇੱਕ ਸੱਚੇ ਸੁੱਚੇ ਤੇ ਖਰੇ ਦਰਵੇਸ਼ ਦੇ ਹੱਥ ਦਾ ਰੱਖਿਆ ਆ ਪੱਥਰ ਤੂੰ ਪੁੱਟ ਦਿੱਤਾ ਏ ਹਰ ਮੰਦਰ ਉਹਨ ਆਪਣੀਆਂ ਬੁਨਿਆਦਾਂ ਦੇ ਉੱਤੇ ਡੋਲਦਾ ਰਹੇਗਾ ਤਾਰੀਖ ਸ਼ਾਹ ਦੇ ਗੁਰੂ ਜੀ ਦਾ ਫਰਮਾਨ ਆਮਦ ਸ਼ਾਹ ਅਬਦਾਲੀ ਤੇ ਉਹਨੇ ਇਹਨੂੰ ਬੁਨਿਆਦਾਂ ਤੋਂ ਹਿਲਾਇਆ 1984 ਦੀਆਂ ਤਸਵੀਰਾਂ ਇੱਥੇ ਬਾਹਰ ਲੱਗੀਆਂ ਨੇ ਤੇ ਜਿਸ ਦੇ ਰਖਵਾਲੇ ਬੇਵਤਨ ਹੋਣ ਉਸ ਹਸਟਾਲੇ ਅੱਗੇ ਵੀ ਬੜੇ-ਬੜੇ ਮੁਕਾਮ ਨੇ ਇੱਕ ਬੜੀਆਂ-ਬੜੀਆਂ ਅਜ਼ਮائشਾਂ ਹੁੰਦੀਆਂ ਨੇ ਦੋਸਤੋ ਜਦ ਬਾਬਾ ਜੀ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਨ ਲਗੇ ਬਲਕਿ ਜੋਤੀ ਜੋਤ ਸਮਾਏ ਤੇ ਆਪ ਦੇ ਮੁਸਲਮਾਨ ਮুরিਦਾਂ ਦੇ ਵਿੱਚ ਤੇ ਸਿੱਖ ਮুরিਦਾਂ ਦੇ ਵਿੱਚ ਝਗੜਾ ਪੈ ਗਿਆ ਉਹ ਕਹਿਣ ਬਾਬਾ ਜੀ ਸਾਡੇ ਨੇ ਸਾਨੂੰ ਦਿਓ ਅਸਾਂ ਦਫਨਾਉਣਾ ਉਹ ਕਹਿਣ ਬਾਬਾ ਜੀ ਸਾਡੇ ਨੇ ਅਸਾਂ ਆਪਣੇ ਹਿਸਾਬ ਨਾਲ ਜੋ ਕਰਨਾ ਕਰਨਾ ਗੱਲ ਬਹੁਤ ਵੱਧ ਗਈ ਜਿਸ ਲਈ ਖੂਨ ਖਰਾਬਾ ਹੋਣ ਲੱਗਾ ਕਹਿੰਦੇ ਨੇ ਉਹ ਥੇ ਕਿਸੇ ਆਣਾ ਪੁੱਜਾ ਉਸਨੇ ਕਿਹਾ ਵੀ ਭਲੇਓ ਕਿਉਂ ਆਪਸ ਵਿੱਚ ਲੜਦੇ ਹੋ ਬਾਬਾ ਜੀ ਨੂੰ ਤੇ ਪੁੱਛੋ ਕਿ ਬਾਬਾ ਜੀ ਕਿਧੇ ਨੇ ਇਤਹਾਸ ਦੇ ਵਿੱਚ ਇਸੇ ਤਰ੍ਹਾਂ ਹੀ ਹੈ ਕਿ ਜਿਸ ਲਈ ਬਾਬਾ ਜੀ ਦੇ 4-5 ਦੇ ਕਰੀਬ ਜਾ ਕੇ ਆਪ ਦਾ ਕਫਨ ਢਟਾਇਆ ਤੇ ਆਪ ਜੀ ਉੱਥੇ ਨਹੀਂ ਸੀ ਉੱਥੇ ਸਿਰਫ ਦੋ ਫੁੱਲ ਪੇਸ਼ ਇੱਕ ਫੁੱਲ ਤੇ ਅੱਧਾ ਕਫਨ ਮੁਸਲਮਾਨਾਂ ਨੂੰ ਮਿਲਿਆ ਇੱਕ ਫੁੱਲ ਤੇ ਅੱਧਾ ਕਫਨ ਸਿੱਖ ਭਰਾਵਾਂ ਨੂੰ ਮਿਲਿਆ ਕਰਤਾਰਪੁਰ ਜਿਹੜੇ ਜਿਹੜੇ ਵੀਰ ਗਏ ਉਹਨਾਂ ਨੇ ਦੇਖਿਆ ਹੋਣਾ ਇੱਕੋ ਹਾਤੇ ਦੇ ਵਿੱਚ ਕੰਧ ਦੀ ਸਾਂਝ ਦੇ ਨਾਲ ਆਪ ਜੀ ਦੀ ਸਮਾਦੀ ਵੀ ਹੈ ਤੇ ਆਪ ਜੀ ਦਾ ਮਜ਼ਾਰ ਵੀ ਹੈ ਜਿੱਥੇ ਆਪ ਦੀ ਕਬਰ ਦੇ ਉੱਤੇ ਰੋਜ਼ਾਨਾ ਰੁਮਾਲੇ ਚੜਦੇ ਨੇ ਦੂਰ ਨਜ਼ਦੀਕ ਦੀਆਂ ਬੀਬੀਆਂ ਕੜਾ ਪ੍ਰਸ਼ਾਦ ਪਕਾ ਕੇ ਲਿਆਉਂਦੀਆਂ ਨੇ ਜ਼ਾਰਿਕ ਮੰਤਾ ਮੰਨਦੀਆਂ ਨੇ ਉਹਨਾਂ ਦੀਆਂ ਮੰਤਾ ਪੂਰੀਆਂ ਹੁੰਦੀਆਂ ਨੇ ਤੇ ਕੜਾ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਐਵੇਂ ਕੌਣ ਕਿਤੇ ਤੁਰਦਾ ਜੇ ਜਦੋਂ ਵੀ ਤੁਸੀਂ ਕਰਤਾਰਪੁਰ ਜਾ ਕੇ ਦੇਖੋ ਤੁਹਾਨੂੰ ਉੱਥੇ ਇਹ ਸਾਂਝ ਨਜ਼ਰ ਆਏਗੀ ਸਾਡੀ ਤੇ ਰੋਜ਼ ਅਵਲ ਦੀ ਸਾਂਝ ਕਿ ਉਹਨਾਂ ਨੇ ਵੀ ਫੈਸਲਾ ਨਹੀਂ ਸੀ ਦਿੱਤਾ ਕਿ ਮੈਂ ਸਿੱਖ ਦਾ ਵਾਂ ਜਾਂ ਮੈਂ ਮੁਸਲਮਾਨ ਦਾ ਹ ਉਹਨਾਂ ਨੇ ਦੋਵਾਂ ਨੂੰ ਆਪਣਾ ਬੱਚਾ ਸਮਝਿਆ ਦੋਵਾਂ ਨੂੰ ਆਪਣਾ ਮুরীਦ ਸਮਝਿਆ ਦੋਵਾਂ ਨੂੰ ਆਪਣਾ ਸਮਝਿਆ ਦੋਵਾਂ ਨੂੰ ਆਪਣੇ ਹੀ ਕਹਿ ਕੇ ਗਏ ਦੋਸਤੋ ਤੁਹਾਡੇ ਚੋਂ ਸ਼ਾਇਦ ਹੀ ਕੋਈ ਸਿੱਖ ਇਰਾਕ ਗਿਆ ਹੋਵੇ ਅਗਰ ਗਏ ਹੋਣਗੇ ਤੇ ਉਹਨਾਂ ਨੇ ਲਾਜ਼ਮਨ ਇਰਾਕ ਦੇ ਕੈਪੀਟਲ ਬਗਦਾਦ ਦੇ ਵਿੱਚ ਹਜ਼ਰਤ ਬਲੋਲ ਦਾਨਾ ਰਹਿਮਤੁਲਾ ਤਾਲਾ ਅਲੈ ਦੇ ਮਜ਼ਾਰ ਦੇ ਹਾਤੇ ਦੇ ਵਿੱਚ ਇੱਕ ਹੁਜਰਾ ਦੇਖਿਆ ਹੋਵੇਗਾ ਪੱਥਰ ਦਾ ਬਣਿਆ ਆ ਜਿਹਦੇ ਉੱਤੇ ਗੁਰਮੁਖੀ ਚ ਵੀ ਲਿਖਿਆ ਹੋਇਆ ਹੈ ਇੰਗਲਿਸ਼ ਚ ਵੀ ਲਿਖਿਆ ਹੋਇਆ ਹੈ ਤੇ ਅਰਬੀ ਚ ਵੀ ਲਿਖਿਆ ਹੈ ਕਿ ਇਹ ਹੁਜਰਾ ਸ਼ੇਖ ਹਿੰਦੀ ਬਾਬਾ ਨਾਨਕ ਰਹਿਮਤੁਲਾ ਤਾਲਾ ਅਲੈ ਦਾ ਜਿੱਥੇ ਉਹ 6 ਵਰੇ ਰਹੇ ਨੇ ਉਥੇ ਆਪ ਜੀ ਦੀਆਂ ਖੜਾਵਾਂ ਆਪ ਜੀ ਦੀ ਮਾਲਾ ਤੇ ਆਪ ਜੀ ਦਾ ਅਸੀਂ ਉਹਨੂੰ ਜਾਨਮਾਸ ਕਹਿੰਨੇ ਆ ਤੁਸੀਂ ਪਤਾ ਨਹੀਂ ਪੰਜਾਬੀ ਵਿੱਚ ਕੀ ਕਹਿੰਦੇ ਹੋ ਉਹ ਜਾਨਮਾਸ ਜਿਸ ਤੇ ਬੈਠ ਕੇ ਆਪ ਆਪਣੇ ਰੱਬ ਦੇ ਨਾਲ ਗੱਲਾਂ ਬਾਤਾਂ ਕਰਦੇ ਸਨ ਉਹ ਕੁਝ ਸਫੇ ਆਪ ਜੀ ਦੇ ਆਪਣੇ ਹੱਥ ਦੇ ਲਿਖੇ ਹੋਏ ਉੱਥੇ ਮਾਫੂਜ਼ ਨੇ ਉਸ ਦੇ ਦਰਵਾਜ਼ੇ ਦੇ ਪੱਟ ਉਹਨਾਂ ਨੇ ਖੁੱਲੇ ਰੱਖੇ ਨੇ ਉਹਦੇ ਵਿੱਚ ਸ਼ੀਸ਼ਾ ਲਗਾ ਦਿੱਤਾ ਤਾਂ ਕਿ ਅੰਦਰ ਦੀ ਹਰ ਚੀਜ਼ ਨਜ਼ਰ ਆਵੇ ਅੰਦਰ ਜਾਣ ਨਹੀਂ ਕਿਸੇ ਨੂੰ ਦਿੰਦੇ ਉਦੇ ਦੋਨਾਂ ਸਾਈਡਾਂ ਤੇ ਖਿੜਕੀਆਂ ਨੇ ਉਹਨਾਂ ਦੇ ਵੀ ਪਟੇ ਪੱਟ ਖੁੱਲੇ ਨੇ ਲੇਕਿਨ ਉਹਨਾਂ ਦੇ ਵੀ ਸ਼ੀਸ਼ਾ ਲਗਾ ਦਿੱਤਾ ਆਦੀ ਹਰ ਚੀਜ਼ ਨੂੰ ਅਸਲ ਹਾਲਤ ਵਿੱਚ ਮਹਫੂਜ਼ ਰੱਖਿਆ ਹੈ ਹਾਂ ਉੱਥੇ ਆਪ ਜੀ ਦਾ ਉਹ ਲੋਟਾ ਵੀ ਪਿਆ ਹੈ ਤੇ ਮੁਸ਼ਾਇਖ ਅਰਾਕ ਨੇ ਬਗਦਾਦ ਦੇ ਉਸ ਵਕਤ ਦੇ ਪੀਰਾਂ ਨੇ ਬਗਦਾਦ ਉਸ ਵਕਤ ਦਰਲ ਖਿਲਾਫਾ ਸੀ ਉੱਥੇ ਆਲਮੇ ਇਸਲਾਮ ਦੇ سرکر ਦਾ پیر سن انہوں نے குரு جی ਨੂੰ ਮੰਨਿਆ ਉਹਨਾਂ ਨੂੰ تسلیم ਕੀਤਾ ਉਹਨਾਂ ਦੇ ਗਿਆਨ ਨੂੰ ਉਹਨਾਂ ਦੇ ਇਰਫਾਨ ਨੂੰ ਉਹਨਾਂ ਦੇ مقام ਨੂੰ ਉਹਨਾਂ ਨੇ تسلیم ਕਰਕੇ ਤੇ ਜਿਸ ਤਰ੍ਹਾਂ ਤੁਸੀਂ ਸਰੋਪਾ ਦਿੰਦੇ ਹੋ ਸਾਡੇ ਚ ਸਭ ਤੋਂ ਵੱਡੀ ਪੈਂਤ ਜਿਹੜੀ ਹੁੰਦੀ ਨਾ ਉਹ ਦਸਤਾਰ ਹੁੰਦੀ ਹੈ ਤੇ ਮੁਸ਼ਾਇਖ ਅਰਾਕ ਨੇ तमाम आलिम इस्लाम ਵੱਲੋਂ ਆਪ ਨੂੰ ਆਪਣੀ ਦਸਤਾਰ ਪੇਸ਼ ਕੀਤੀ ਆਪ ਜੀ ਨੇ ਨਾ ਸਿਰਫ ਉਸ ਦਸਤਾਰ ਨੂੰ ਕਬੂਲ ਕੀਤਾ ਬਲਕਿ ਆਪਣੇ ਸਿਲਸਿਲੇ ਦੇ ਵਿੱਚ ਰਾਜ ਕੀਤਾ ਦੋਸਤੋ ਸਾਡੀ ਤੁਹਾਡੀ ਤੇ ਸਾਝ ਇਸ ਪਗ ਦੀ ਵੀ ਸਾਝ ਹੈ ਗੁਰੂ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਨੂੰ ਜਿਸ ਵਕਤ ਤਤੇ ਤਵੇ ਦੇ ਉਤੇ ਬਿਠਾਇਆ ਗਿਆ ਉਤੋਂ ਬਲਦੀ ਰੇਤ ਆਪ ਜੀ ਦੇ ਉੱਤੇ ਸਿਰ ਉੱਤੇ ਸੁੱਟ ਰਹੇ ਸਨ ਤੇ ਮੇਰੇ ਜੱਦੇ ਵਾਲਾ ਸਾਈ ਮੀਆਂ ਮੀਰ ਜੀ ਉਸ ਵਕਤ ਆਏ ਆਪ ਨੂੰ ਕਿਹਾ ਕਿ ਗੁਰੂ ਜੀ ਮੈਂ ਤੁਹਾਨੂੰ ਇਸ ਹਾਲਤ 'ਚ ਦੇਖ ਨਹੀਂ ਸਕਦਾ ਅਗਰ ਤੁਹਾਡਾ ਹੁਕਮ ਹੋਵੇ ਇੱਕ ਇਸ਼ਾਰਾ ਕਰ ਦਿਓ ਮੈ ਲੌਰ ਤੇ ਦਿੱਲੀ ਨੂੰ ਪੀਸ ਦਿਨਾ ਸਾਡੇ ਖਾਨ ਵਾਦੇ ਦੀ ਰਵਾਇਤਾਂ ਦੇ ਮੁਤਾਬਕ ਸਾਈ ਮੀਆਂ ਮੀਰ ਜੀ ਦੇ ਇੱਕ ਹੱਥ ਉੱਤੇ ਲੌਰ ਸੀ ਤੇ ਇੱਕ ਹੱਥ ਉੱਤੇ ਦਿੱਲੀ ਸੀ ਗੁਰੂ ਜੀ ਹਰਗੋਬਿੰਦ ਜੀ ਮਹਾਰਾਜ ਜਦ ਗੁਰਿਆਈ ਦੀ ਗੱਦੀ ਤੇ ਬੈਠੇ बहुत जवान उम्र से बहुत नौजवान उम्र से जो आप बेहतर जानते हो गए आप दी उस की उम्र सी सब तो पहले आप साई मियामी जी को ले आए घोड़े तो उतरन लगे साई जी ने मना फरमाता कि नहीं उतरना नहीं के देते, के ना अपने हाथ अगे कर दलिया से उतरो और आपू अपन तलिया के उतार के जमाने दसिया ਕਿ ਇੱਕ ਦਰवेश ਦੀ ਇੱਜ਼ਤ ਸਿਰਫ ਦਰवेश ਹੀ ਕਰ ਸਕਦਾ ਹੈ ਸੰਸਾਰੀ ਲੋਕ ਨਹੀਂ ਦੋਸਤੋ ਤੁਸੀਂ ਵੀ ਜ਼ਮੀਦਾਰ ਘਰਾਂ ਨਾਲ ਤਾਲਕ ਰੱਖਦੇ ਹੋ ਮੇਰਾ ਵੀ ਜ਼ਮੀਦਾਰਾ ਹੈ ਸਾਡੇ ਘਰਾਂ ਦੇ ਵਿੱਚ ਆਪਣੀ ਆਪਣੀ ਜ਼ਮੀਨ ਤੇ ਬਸਾਦ ਦੇ ਮੁਤਾਬਕ ਕੁਝ ਭੇਡਾਂ ਹੁੰਦੀਆਂ ਨੇ ਭੇਡ ਦੀ ਇੱਕ ਫਿਤਰਤ ਹੁੰਦੀ ਈਗੀ ਐਂ ਭੇਡਾਂ ਆ ਰਹੀਆਂ ਤੁਸੀਂ ਅੱਗੇ ਰਸੀ ਫਾੜ ਕੇ ਖਲੋ ਜੋ ਭੇਡ ਛਾਲ ਮਾਰੇਗੀ ਲੰਗੇਗੀ ਦੂਜੀ ਵੀ ਔਰ ਛਾਲ ਮਾਰ ਕੇ ਟੱਪੇਗੀ ਤੁਸੀਂ ਰਸੀ ਸੋੜ ਦਿਓ ਹੁਣ ਜਿੱਥੇ ਪਿੱਛੇ 35 ਆ ਰਹੀਆਂ ਨੇ ਸਾਰੀਆਂ ਛਾਲਾਂ ਮਾਰਦੀਆਂ ਲੰਗਣੀਆਂ ਅਸੀਂ ਚੋਂ ਕਿਉਂ ਉਹਨਾਂ ਦੇ ਨਾਲ ਰਹਿੰਦੇ ਆ ਤੋ ਖਰਬੂਜ਼ਾ ਖਰਬੂਜ਼ੇ ਨੂੰ ਵੇਖ ਕੇ ਰੰਗ ਫੜਦਾ ਸਾਡੇ ਚ ਵੀ ਇੱਕ ਭੇਡ ਚਾਲ ਏ ਕਿ ਸਾਡੇ ਕੰਨਾਂ ਚ ਲੱਜਾ ਜਾਣੇ ਕਿਨੇ ਪਾਇਆ ਮੈਂ ਕਿਸੇ ਨੂੰ ਪੁਆਇੰਟ ਨਹੀਂ ਕਰਦਾ ਕਿ ਜਿਸ ਨੇ ਇਹ ਚੀਜ਼ ਪਾਈ ਕਿ ਸਿੱਖ ਮੁਸਲਮਾਨ ਦਾ ਦੁਸ਼ਮਣ ਹੈ ਤੇ ਮੁਸਲਮਾਨ ਸਿੱਖ ਦਾ ਦੁਸ਼ਮਣ ਹੈ ਸਿੱਖਾਂ ਨੂੰ ਪੁੱਛੋ ਜੀ ਕਿਉਂ ਭਾਈ ਮੁਸਲਮਾਨ ਤੁਹਾਡਾ ਕਿਉਂ ਦੁਸ਼ਮਣ ਹੈ ਜਾਂ ਤੁਸੀਂ ਮੁਸਲਮਾਨ ਦੇ ਕਿਉਂ ਦੁਸ਼ਮਣ ਹੈ ਜੀ ਮੁਸਲਮਾਨਾਂ ਨੇ ਸਾਡੇ ਗੁਰੂ ਸ਼ਹੀਦ ਕੀਤਾ ਖੁਦਾ ਦੇ ਬੰਦੇ ਉਹ ਤੁਹਾਡਾ ਗੁਰੂ ਸ਼ਹੀਦ ਕੀਤਾ ਤੇ ਬਾਦਸ਼ਾਹ ਨੇ ਕੀਤਾ ਬਾਦਸ਼ਾਹ ਤੁਹਾਡਾ ਵੀ ਬਾਦਸ਼ਾਹ ਬਾਦਸ਼ਾਹ ਸਾਡਾ ਵੀ ਬਾਦਸ਼ਾਹ ਔਰੰਗਜ਼ੇਬ ਚਾਰ ਭਰਾ ਸਨ ਸਭ ਤੋਂ ਵੱਡਾ ਦਾਰਾਸ਼ਕੋ ਫਿਰ ਸ਼ਜਾਹ ਫਿਰ ਮੁਰਾਦ ਤੇ ਫਿਰ ਔਰੰਗਜ਼ੇਬ ਉਹਨੇ ਪਹਿਲੇ ਮੁਰਾਦ ਨੂੰ ਮਾਰਿਆ ਫਿਰ ਉਹਨੇ ਸ਼ਜਾਹ ਨੂੰ ਮਾਰਿਆ ਸਕੇ ਭਰਾ ਨੂੰ ਫਿਰ ਉਹਨੇ ਦਾਰਾਸ਼ਕੋ ਦੀਆਂ ਜਿਉਂਦੇ ਦੀਆਂ ਅੱਖਾਂ ਕੱਢ ਕੇ ਬਾਬ ਨੂੰ ਕੈਦ ਕੀਤਾ ਅਸੀਂ ਤੇ ਪਲੇਟ 'ਚ ਰੱਖ ਕੇ ਉੱਥੇ ਪੇਸ਼ ਕੀਤੀਆਂ ਪਿੱਛੇ ਬਚੀ ਸੀ ਇੱਕ ਭੈਣ ਉਹ ਵੀ ਸਾਈਂ ਮੀ ਅਮੀਰ ਜੀ ਦੀ murid ਸੀ ਜਹਾਰਾ ਬੇਗਮ ਉਹਨੂੰ ਇਸ ਬਹਾਨੇ ਕੈਦ ਕਰ ਦਿੱਤਾ ਕਿ ਪਿਤਾ ਜੀ ਦੀ ਚਲਕੇ ਨਾ ਤੂੰ ਅੰਦਰ ਸੇਵਾ ਕਰ। ਕਿ ਉਹ ਵੀ ਉਦਾ ਕੈਦ 'ਚ ਮਰਿਆ। ਨਾ ਉਹਨੇ ਕੋਈ ਭਤੀਜਾ ਪਿੱਛੇ ਛੱਡਿਆ। ਨਾ ਉਹਨੇ ਕੋ ਆਪਣੇ ਵਾਂ ਪਿੱਛੇ ਛੱਡਿਆ। ਇਹ ਤੇ ਸ਼ਲੋਕ ਸਿੰਘ ਦਾ ਰਿਸ਼ਤੇਦਾਰ ਆਪਣੇ ਸਕੇ ਖੂਨ ਦੇ ਮਾਂ ਪਿਓ ਜਾਇਜ਼ ਰਿਸ਼ਤੇਦਾਰਾਂ ਨਾਲ ਤੇ ਗੁਰੂ ਜੀ ਨਾਲ ਉਹਦੀ ਕਿਹੜੀ ਰਿਸ਼ਤੇਦਾਰੀ ਸੀ ਦੇਖੋ ਮੁਸਲਮਾਨਾਂ ਦੇ ਲੀਡਰ ਤੇ ਸਾਈ ਫਰੀਦ ਜੀ ਨੇ ਮੁਸਲਮਾਨਾਂ ਦੀ ਨੁਮਾਇੰਦਗੀ ਤੇ ਸਾਈ ਨੀਆ ਮੀਰ ਜੀ ਕਰਦੇ ਨੇ ਮੁਸਲਮਾਨਾਂ ਦੀ ਨੁਮਾਇੰਦਗੀ ਸੈਦ ਮੀਰਾ ਪੀਖ ਕਰਦਾ ਅਜ਼ਰਾ ਬੁੱਧੂ ਸ਼ਾ ਫਕੀਰ ਰahmatullah taala علیہ ਕਰਦੇ ਨੇ ਜਿਨ੍ਹਾਂ ਨੇ ਆਪਣੇ ਸਾਜ਼ਾਦੇ ਕੁਰਬਾਨ ਕੀਤੇ ਆਪਣੇ ਮুরিਦਾਂ ਦੇ ਭਰਾਵਾਂ ਭਨੇਵਾਂ ਸਮੇਤ ਉੱਥੇ ਪਹੁੰਚੇ ਉਹ ਕਿਹੜੇ ਮੁਕਾਮ ਤੇ ਖਲੋਤੇ ਨੇ ਕਿਹੜੇ ਗੁਰੂ ਜੀ ਸੱਚੇ ਪਾਤਸ਼ਾਹ ਦਾ ਦੌਰ ਆਇਆ ਤੇ ਉਸ ਵਕਤ ਦੇ ਸੂਫੀ ਉਸ ਉਹਨਾਂ ਦੇ ਨਾਲ ਨਹੀਂ ਖਲੋਤੇ ਕਿਸੇ ਇੱਕ ਸੂਫੀ ਦਾ ਕਿਸੇ ਇੱਕ ਸੂਫੀ ਦਾ ਸੱਚੇ ਨੂੰ ਝੜਦੇ ਝੂਠੇ ਸੂਫੀ ਦਾ ਤੁਸੀਂ ਆਪਣੇ ਇਤਿਹਾਸ ਚੋਂ ਦੱਸ ਦਿਓ ਕਿ ਕਿਸੇ ਗੁਰੂ ਨਾਲ ਕੋਈ ਤਣਾਜ਼ਾ ਹੋਵੇ ਇੰਦਸਤਾਨ ਦੀ 100% ਆਬਾਦੀ ਦੇ ਵਿੱਚੋਂ 99% ਮੁਸਲਮਾਨ ਸਨਤ ਅਲ ਜਮਾਤ ਮਸਲਕ ਰੱਖਦੇ ਨੇ ਕਿਸੇ ਨਾ ਕਿਸੇ ਸੂਫੀ ਦੇ ਉਹ ਮুরিਦ ਨੇ ਤੁਸੀਂ ਆਪਣੀ ਤਾਰੀਖ ਦੇ ਵਿੱਚੋਂ ਨਹੀਂ ਦੱਸ ਸਕੋਗੇ ਕੋਈ ਇੱਕ ਸੱਚਾ ਤੇ ਇੱਕ ਮੈਂ ਨਹੀਂ ਮੰਗਦਾ ਝੂਠੇ ਸੂਫੀ ਦਾ ਨਾਮ ਕਿ ਜਿਸ ਨੂੰ ਮੁਸਲਮਾਨਾਂ ਵਲੀ ਮੰਨਿਆ ਹੋਵੇ ਸੂਫੀ ਮੰਨਿਆ ਹੋਵੇ ਜਾਂ ਆਪਣਾ ਲੀਡਰ ਮੰਨਿਆ ਹੋਵੇ ਤੇ ਉਹਨਾਂ ਦੇ ਕਿਸੇ ਵੀ ਗੁਰੂ ਨਾਲ ਤਨਾਜ਼ਾ ਆਵੇ ਤੇ ਪਿਆਰਿਓ ਸਾਡੀਆਂ ਤੁਹਾਡੀਆਂ ਸਾਂਝਾਂ ਨੇ ਜਿੱਥੋਂ ਵੀ ਦੇਖੋ ਖੂਨ ਦੀ ਸਾਂਝ ਮਿੱਟੀ ਦੀ ਸਾਂਝ ਸਾਡੀ ਤੁਹਾਡੀ ਤੌਹੀਦ ਦੀ ਸਾਂਝ ਸਾਡੀ ਤੁਹਾਡੀ ਗੁਰੂਆਂ ਤੇ ਬਜ਼ੁਰਗਾਂ ਦੀ ਸਾਂਝ ਸਾਡੀ ਤੁਹਾਡੀ ਗੁਰੂ ਗ੍ਰੰਥ ਜੀ ਮਹਾਰਾਜ ਦੀ ਸਾਂਝ ਕੱਢ ਦਿਓ ਵਿੱਚੋਂ ਸਾਨੂੰ ਤੇ ਬਾਕੀ ਰਹਿ ਜਾ ਕਿਹੜਾ ਸਿੰਘ ਰਹਿੰਦਾ ਮੈਨੂੰ ਦੱਸ ਦਿਓ ਕੋਈ ਇੱਕ ਜੇਵਰ ਸਿੰਘ ਰਹਿੰਦਾ ਇਹਦੇ ਜੋ ਕੱਢੋ ਸਾਨੂੰ ਮਸਲਾ ਇਹ ਹੈ ਕਿ ਸਾਨੂੰ ਇਹ ਗਲਤ ਫਹਮੀਆਂ ਜਿਹੜੀਆਂ ਨਾ ਇਹ ਦੂਰ ਕਰਨੀਆਂ ਚਾਹੀਦੀਆਂ ਨੇ ਬਾਕੀ ਦੋਸਤੋ ਗੱਲਾਂ ਤੇ ਢੇਰ ਸਾਰੀਆਂ ਨੇ ਉਹ ਕੀ ਕਹਿੰਦੇ ਨੇ ਕਿ ਹਿਜਰ ਤੇ ਰਾਜੇ ਪਾਣੀ ਮੰਗੇ ਤੇ ਮੈਂ ਖੂਨ ਨੈਣਾ ਦੇ ਢੀਣਾ ਜੇ ਕਰਦਾ ਤੈਨੂੰ ਸਾਹਮਣੇ ਬਿਠਾ ਕੇ ਤੇ ਦਰਦ ਪੁਰਾਣੇ ਛੇੜਾਂ ਇਸ ਦੇ ਨਾਲ ਹੀ ਮੈਂ ਸਾਰੇ ਪੈਨਾ ਭਰਾਵਾਂ ਦਾ ਬੜਾ ਬੜਾ ਮਸ਼ਕੂਰ ਹਾਂ ਖਾਸ ਕਰਕੇ ਮੈਨੂੰ ਬਹੁਤ ਵੱਡਾ ਮਾਨ ਮਿਲਿਆ ਕਿ ਆਪਣੇ ਜੱਦੇ ਆਲਾ ਦੇ ਬਾਅਦ ਮੈਂ ਸਿੱਖ ਧਰਮ ਦੇ ਜਿਹੜਾ ਪਹਿਲਾ ਯੂਰਪ ਦੇ ਵਿੱਚ ਪਹਿਲਾ ਹਿਸਟਰੀ ਮਿਊਜ਼ੀਅਮ ਹੈ ਉਸ ਦਾ ਸੰਗੇ ਬੁਨਿਆਦ ਰੱਖਣ ਦਾ ਮੈਨੂੰ ਸ਼ਰਫ ਮਿਲਿਆ ਮੇਰੇ ਲਈ ਬਹੁਤ ਵੱਡਾ ਮਾਨ ਹੈ ਲੈਸਟਰ ਚ ਆ ਕੇ ਇੱਕ ਭੈਣ ਮੈਨੂੰ ਮਿਲੀ ਗੁਰਮੀਤ ਕੌਰ ਜਿਨੇ ਰਾਖੀ ਬੰਨੀ ਇਹ ਰਾਖੀ ਮੈਂ ਰਮਾ ਨਾ ਰਮਾ ਇਨਸ਼ਾਅੱਲਾ ਫਰੇਮ ਕਰਾ ਕੇ ਉਥੇ ਮੇਰੇ ਡਰਾਇੰਗ ਰੂਮ ਚ ਸਜੇ ਰਹਿਗੀ ਮੇਰੇ ਬਾਅਦ ਵੀ ਇੱਕ ਨਿਸ਼ਾਨੀ ਰਹਗੀ ਕਿ ਮੈਨੂੰ ਅੱਜ ਦੇ ਦਿਨ ਇਸ ਦਰਬਾਰ ਸਾਹਿਬ ਚ ਆਉਣ ਦੇ ਆਉਣ ਦੇ ਬਜੂ ਇੱਕ ਭੈਣ ਮਿਲੀ ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਇੰਨੇ ਦਿਨ ਮੈਨੂੰ ਸੁਣਿਆ ਬੜੀ ਮਿਹਰਬਾਨੀ ਅਸਲਾਮੁਅਲੈਕੁਮ ਰahmatullahi ਵਬਰਕਾਤੁਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ